ਤੂੰ ਅਥਾਹ।
1410 ਅੰਗ ਤੇ ਸਤਿਗੁਰੂ ਸੇਵਾ ਲੈਣਗੇ, 1410 ਅੰਗ ਤੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ, ਉਹ ਅਕਾਲ ਪੁਰਖ ਪਰਮਾਤਮਾ ਇੱਕ ਹੀ ਹੈ ਸੰਗਤ ਜੀ, ਤੇ ਉਸ ਇੱਕ ਨੂੰ ਆਪਾਂ ਸਭ ਨੇ ਮਿਲਣਾ ਹੈ। ਉਹ ਦੀਨ ਦੁਨੀਆ ਦਾ ਮਾਲਕ, ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਇੱਕ ਹੀ ਹੈ। ਕਰਤਾ ਪੁਰਖ, ਸਾਰਿਆਂ ਦਾ ਕਰਤਾ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ। ਨਿਰਭਉ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹਨੂੰ ਕਿਸੇ ਦਾ ਭੈ ਨਹੀਂ। ਆਪਾਂ ਸਾਰੇ ਕਿਸੇ ਦਾ ਭੈ ਹੈ, ਕਿਸੇ ਨੂੰ ਕਿਸੇ ਦਾ ਭੈ ਹੈ, ਪਰ ਉਹ ਨਿਰਭਉ, ਉਹਨੂੰ ਕਿਸੇ ਦਾ ਭੈ ਨਹੀਂ, ਭੈ ਤੋਂ ਰਹਿਤ ਹੈ। ਨਿਰਵੈਰ, ਉਹਦਾ ਕਿਸੇ ਨਾਲ ਵੀ ਵੈਰ ਨਹੀਂ। ਆਪਾਂ ਤਾਂ ਪਤਾ ਨਹੀਂ ਕਿਹਦੇ ਕਿਹਦੇ ਨਾਲ ਵੈਰ ਪਾਈ ਰੱਖਦੇ ਹਾਂ, ਪਰ ਉਹ ਵੈਰ ਤੋਂ ਰਹਿਤ ਹੈ। ਅਕਾਲ ਮੂਰਤ, ਜਿਸ ਦਾ ਸਰੂਪ ਕਾਲ ਤੋਂ ਪਰੇ, ਉਹ ਸਮੇਂ ਵਿੱਚ ਨਹੀਂ ਆਉਂਦਾ। ਆਪਾਂ ਸਭ ਸਮੇਂ ਵਿੱਚ ਆਏ ਤੇ ਸਮੇਂ ਵਿੱਚ ਨਾਸ਼ ਹੋ ਜਾਣਾ, ਪਰ ਉਹ ਸਮੇਂ ਤੋਂ ਬਾਹਰ ਹੈ। ਵਾਹਿਗੁਰੂ ਵਾਹਿਗੁਰੂ। ਉਸ ਦਾ ਸਰੀਰ ਨਾਸ਼ ਨਹੀਂ ਹੋਣਾ, ਨਾਸ਼ ਤੋਂ ਰਹਿਤ ਹੈ। ਅਜੂਨੀ ਸੈਭੰ, ਆਪਾਂ ਸਭ ਜੂਨਾਂ ਵਿੱਚ ਆਉਂਦੇ ਹਾਂ, ਪਰ ਉਹ ਜੂਨਾਂ ਵਿੱਚ ਨਹੀਂ ਆਉਂਦਾ। ਉਹ ਆਪਣੇ ਆਪ ਤੋਂ ਪੈਦਾ ਹੋਇਆ, ਉਹਨੂੰ ਕਿਸੇ ਨੇ ਪੈਦਾ ਨਹੀਂ ਕੀਤਾ। ਵਾਹਿਗੁਰੂ ਵਾਹਿਗੁਰੂ। ਆਪਣੇ ਆਪ ਤੋਂ ਪ੍ਰਕਾਸ਼ ਹੋਇਆ ਤੇ ਜੋ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਹੁਣ ਉਹਨੂੰ ਇੱਕ ਨੂੰ ਮਿਲਣਾ ਹੈ, ਹੁਣ ਇਹ ਸਭ ਉਸ ਦੀ ਸਿਫਤ ਸਲਾਹ ਹੈ, ਪਰ ਉਸ ਨੂੰ ਮਿਲ ਗਏ ਕਿਵੇਂ? ਉਹ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਨਾਲ ਮਿਲਾਪ ਕਰਨਾ ਪੈਣਾ, ਸਤਿਗੁਰ ਦੀ ਸ਼ਰਨ ਪੈਣਾ ਪੈਣਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਗੇ ਸੰਗਤ ਜੀ ਸ਼ਲੋਕ ਵਾਰਾਂ ਤੇ ਵਧੀਕ। ਮਹੱਲਾ ਪਹਿਲਾ। ਉਤੰਗੀ ਪਿਓਹਰੀ ਗਹਿਰੀ ਗੰਭੀਰੀ, ਸਸੁੜ ਸੋਈਆ ਕਿਵ ਕਰੀ ਨਿਵਨ ਨ ਜਾਈ ਥਣੀ। ਵਾਹਿਗੁਰੂ ਵਾਹਿਗੁਰੂ। ਉੱਚੇ ਲੰਮੇ ਕੱਦ ਵਾਲੀ, ਪਰ ਜਵਾਨੀ ਦੀ ਅੱਪੜੀ ਹੋਈ, ਮਾਣ ਵਿੱਚ ਮੱਤੀ ਹੋਈ, ਮਸਤ ਚਾਲ ਵਾਲੀ ਆਪਣੀ ਸਹੇਲੀ ਨੂੰ ਆਖਦੀ ਹੈ। ਵਾਹਿਗੁਰੂ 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 ਵਾਹਿਗੁਰੂ। ਕਹਿੰਦੇ ਹਉਮੈ ਦੇ ਕਾਰਨ ਮੈਥੋਂ ਲਿਖਿਆ ਨਹੀਂ ਜਾਂਦਾ, ਵਾਹਿਗੁਰੂ ਵਾਹਿਗੁਰੂ। ਹਉਮੈ ਸੰਗਤ ਜੀ, ਅੱਜ ਆਪਾਂ ਸਾਰੇ ਹਉਮੈ ਲਈ ਫਿਰਦੇ ਹਾਂ। ਕਹਿੰਦੇ ਲੰਮੇ ਕੱਦ ਵਾਲੀ, ਭਰ ਜਵਾਨੀ ਵਾਲੀ, ਅੱਪੜੀ ਹੋਈ, ਮਾਣ ਵਿੱਚ ਮੱਤੀ ਹੋਈ, ਮਸਤ ਚਾਲ ਵਾਲੀ ਆਪਣੀ ਸਹੇਲੀ ਨੂੰ ਆਖਦੀ ਹੈ। ਇੱਕ ਸਹੇਲੀ ਨੂੰ ਆਖਦੀ, ਦੂਜੀ ਸਹੇਲੀ ਕਹਿੰਦੀ ਮੇਰੇ ਤੋਂ ਹਉਮੈ ਦੇ ਕਾਰਨ ਮੈਥੋਂ ਲਿਫਿਆ ਨਹੀਂ ਜਾਂਦਾ, ਮਾਣ ਹੰਕਾਰ ਦੇ ਕਾਰਨ ਮੈਂ ਕਿਵੇਂ ਸੱਸ ਨੂੰ ਨਮਸਕਾਰ ਕਿਵੇਂ ਕਰਾਂ, ਕਿਵੇਂ ਮੱਥਾ ਟੇਕਾਂ। ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਨਾ, ਲੈ ਮੈਂ ਉਹਦੇ ਮੂਹਰੇ ਕਿਵੇਂ ਝੁਕ ਜਾਂ। ਇਹ ਆਪਾਂ ਨੂੰ ਝੁਕਣ ਕੌਣ ਕਿਹੜੀ ਚੀਜ਼ ਨਹੀਂ ਦਿੰਦੀ? ਹਉਮੈ, ਹੰਕਾਰ, ਮਾਣ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਐਸੇ ਤਰ੍ਹਾਂ ਆਪਣੀ ਸਹੇਲੀ ਨੂੰ ਆਖਦੀ ਹੈ, ਕਹਿੰਦੀ ਮੈਨੂੰ ਹਉਮੈ ਮੇਰੀ ਲਿਫਣ ਨਹੀਂ ਦਿੰਦੀ, ਸੱਸ ਨੂੰ ਨਮਸਕਾਰ ਨਹੀਂ ਕਰਨ ਦਿੰਦੀ, ਮੈਂ ਸੱਸ ਦੇ ਮੂਹਰੇ ਕਿਵੇਂ ਨੀਵਾਂ, ਕਿਵੇਂ ਮੱਥਾ ਟੇਕਾਂ। ਤੇ ਗੁਰੂ ਸਾਹਿਬ ਵਾਰ-ਵਾਰ ਨਿਮਰਤਾ ਸਿਖਾਉਂਦੇ ਆ ਸੰਗਤ ਜੀ, ਨਿਉਣਾ ਹੀ ਸਿਖਾਉਂਦੇ ਆਪਾਂ ਨੂੰ। ਆਪਸ ਕੋ ਜੋ ਜਾਣੇ ਨੀਚਾ ਸੋਈ ਗਣੀਐ ਸਭ ਤੇ ਉੱਚਾ। ਗੁਰੂ ਸਾਹਿਬ ਇਹ ਗੁਣ ਦਿੰਦੇ ਆਪਾਂ ਨੂੰ। ਤੇ ਆਪਣਾ ਜਿਹੜਾ ਮਾਣ ਹੰਕਾਰ ਹੈ ਉਹ ਆਪਾਂ ਨੂੰ ਨਿਆਉਣ ਨਹੀਂ ਦਿੰਦਾ। ਤੇ ਗੁਰੂ ਸਾਹਿਬ ਕਹਿੰਦੇ ਆਪਸ ਕੋ ਜੋ ਭਲਾ ਕਹਾਵੈ ਤਿਸੈ ਭਲਾਈ ਨਿਕਟ ਨਾ ਆਵੈ। ਗੱਚ ਜੇ ਲਗਾ ਗਿੜਵੜੀ ਸਕੀਏ ਤੌਲ ਹਰੀ, ਸੇ ਭੀ ਢਹਿੰਦੇ ਢਿੱਠ ਮੈਂ ਮੰਦ ਨ ਗਰਵ ਥਣੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਗੋਂ ਸਹੇਲੀ ਉੱਤਰ ਦਿੰਦੀ, ਹੇ ਸਹੇਲੀਏ, ਇਸ ਭਰਮੀ ਜਵਾਨੀ ਦੇ ਕਾਰਨ ਹੰਕਾਰ ਨਾ ਕਰ, ਇਹ ਜਵਾਨੀ ਜਾਂਦਿਆਂ ਚਿਰ ਨਹੀਂ ਲੱਗਣਾ। ਫਿਰ ਅੱਗੋਂ ਸਹੇਲੀ ਕਹਿੰਦੀ ਹੈ, ਕਹਿੰਦੀ ਕਾਹਦਾ ਹੰਕਾਰ, ਕਾਹਦਾ ਮਾਣ, ਇਹ ਮਾਣ ਹੰਕਾਰ ਨਾ ਕਰ, ਇਹ ਜਵਾਨੀ ਢਾਈ ਦਿਨ ਦੀ ਹੈ, ਪਤਾ ਨਹੀਂ ਸਾਹ ਆਉਣਾ ਕਿ ਨਹੀਂ ਆਉਣਾ, ਇਹ ਸਵਾਸ ਵੀ ਉਸਦੇ ਹੁਕਮ ਵਿੱਚ ਚੱਲ ਰਹੀ ਹੈ, ਕਾਹਦਾ ਮਾਣ ਹੈ। ਇਹ ਤਨ ਹੈ ਜਿਹੜਾ, ਤਨ ਨੇ ਵੀ ਆਪਣੇ ਨਾਲ ਨਹੀਂ ਜਾਣਾ। ਗੁਰੂ ਸਾਹਿਬ ਆਪਾਂ ਨੂੰ ਸਮਝਾਉਂਦੇ ਨੇ ਸ਼ਬਦ ਵਿੱਚ, ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਮਾਣ ਕਾਹਦਾ ਹੈ, ਹੰਕਾਰ ਕਾਹਦਾ ਹੈ, ਇਹ ਤਨ ਨੇ ਵੀ ਨਾਲ ਨਹੀਂ ਜਾਣਾ। ਵਾਹਿਗੁਰੂ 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 ਵਾਹਿਗੁਰੂ। ਕਿਰਪਾ ਕਰੋ ਸੰਗਤ ਤੇ ਵਾਹਿਗੁਰੂ, ਕਿਰਪਾ ਕਰੋ ਸੰਗਤ ਤੇ ਵਾਹਿਗੁਰੂ। ਨਿਉਣਾ ਆ ਜਾਵੇ, ਹੰਕਾਰ ਛੱਡਣਾ ਆ ਜਾਵੇ, ਗੁਰੂ ਦੀ ਮੱਤ ਤੇ ਚੱਲਣਾ ਆ ਜਾਵੇ। ਸਹਿ ਭੀ ਢਹਿੰਦੇ ਢਿੱਡ ਮੈਂ ਮੰਦ ਨ ਗਰਵ ਥਣੀ। ਵੇਖ ਜਿਹੜੇ ਪਹਾੜਾਂ ਵਰਗੇ ਪੱਕੇ ਮਹਿਲਾਂ ਨੂੰ ਚੂਨੇ ਦਾ ਪਲਸਤਰ ਲੱਗਾ ਹੁੰਦਾ ਸੀ, ਉਹ ਪੱਕੇ ਮਹਿਲ ਵੀ ਡਿੱਗਦੇ ਮੈਂ ਵੇਖ ਲਏ ਹਨ, ਤੇਰੀ ਜਵਾਨੀ ਦੀ ਕੀ ਪਾਇਆ। ਵੇਖੋ ਗੁਰੂ ਸਾਹਿਬ ਸਮਝਾਉਣਾ ਕਰਦੇ, ਕਹਿੰਦੇ ਜਿਹੜੇ ਵੱਡੇ ਪਹਾੜ ਸੀ, ਪੱਕੇ ਸੀ, ਮਹਿਲ ਸੀ ਜਿਹੜੇ ਚੂਨੇ ਦੇ ਪਲਾਸਟਰ ਲੱਗਿਆ ਹੋਇਆ ਸੀ, ਉਹ ਵੀ ਢਹਿ ਗਏ।
ਭਾਵ ਇੱਥੇ ਕੋਈ ਥਿਰ ਰਿਹਾ ਹੀ ਨਹੀਂ। ਜੋ ਉਪਜਿਆ ਸੋ ਬਿਨਸ ਹੈ, ਪਰਉ ਆਜ ਕੇ ਕਾਲ। ਰਾਮ ਗਇਓ ਰਾਵਣ ਗਇਓ, ਇੱਥੇ ਕੋਈ ਥਿਰ ਰਿਹਾ ਹੀ ਨਹੀਂ। ਵੱਡੇ ਵੱਡੇ ਰਾਮ ਆਏ, ਰਾਵਣ ਆਏ, ਸਭ ਚਲੇ ਗਏ। ਇੱਕ ਸਦਾ ਕਾਇਮ ਰਹਿਣ ਵਾਲਾ ਤਾਂ ਉਹ ਪਰਮਾਤਮਾ ਹੈ, ਜਿਹਨੂੰ ਤੂੰ ਸਿਮਰਦਾ ਨਹੀਂ ਆਪਦੀ ਹਉਮੈ ਦੇ ਕਾਰਨ, ਹੰਕਾਰ ਦੇ ਕਾਰਨ। ਤੂੰ ਕਾਹਦਾ ਮਾਣ ਕਰਦਾ ਫਿਰਦਾ ਹੈ? ਵੱਡੇ ਵੱਡੇ ਮਹਿਲ ਮਨਾਰਿਆਂ ਵਾਲੇ ਵੀ ਚਲੇ ਗਏ। ਮਹਿਲ ਮਨਾਰੇ ਵੀ ਜਿਹੜੇ ਚੂਨੇ ਦੇ ਪਲਸਤਰ ਲੱਗਾ ਹੋਇਆ ਸੀ, ਉਹ ਵੀ ਢਹਿੰਦੇ ਦੇਖੇ ਹੈ। ਤੂੰ ਕਿਹੜੀ ਜਵਾਨੀ ਦਾ ਮਾਣ ਕਰਦਾ ਹੈ? ਵਾਹਿਗੁਰੂ ਵਾਹਿਗੁਰੂ। ਸੱਚ ਹੈ ਸੰਗਤ ਜੀ। ਸੁਣ ਮੁੰਦੇ ਹਰਨਾਖੀਏ, ਗੂੜਾ ਵੈਣ ਅਪਾਰ। ਵਾਹਿਗੁਰੂ। ਹੇ ਸੁੰਦਰ ਨੈਣਾ ਵਾਲੀਏ, ਭੋਲੀਏ ਜਵਾਨ ਕੁੜੀਏ, ਹੇ ਜਗਤ ਰਚਨਾ ਵਿੱਚ ਸੋਹਣੀ ਜੀਵ ਇਸਤਰੀਏ, ਮੇਰੀ ਇੱਕ ਬਹੁਤ ਡੂੰਘੀ ਭੇਦ ਦੀ ਗੱਲ ਸੁਣ। ਵੇਖੋ ਇਹ ਸੰਗਤ ਜੀ, ਸਾਰੀ ਗੱਲ ਮਨ ਨੂੰ ਸਮਝਾਈ ਗਈ ਹੈ, ਜੀਵ ਇਸਤਰੀ ਨੂੰ ਮਨ ਨੂੰ ਸਮਝਾਈ ਗਈ ਹੈ ਵੀ ਮਨ ਮਨਾ ਸੋਹਣਾ ਸੋਹਣਾ, ਭੇਦ ਵਾਲੀ ਗੱਲ ਸੁਣ, ਬਹੁਤ ਡੂੰਘੀ ਗੱਲ ਹੈ। ਵਾਹਿਗੁਰੂ ਵਾਹਿਗੁਰੂ। ਜੇ ਕਿਤੇ ਸੁਣਨੀ ਆ ਜਾਵੇ। ਪਹਿਲਾ ਵਸਤ ਸਿਆਣ ਕੇ ਤਾਂ ਕੀਜੈ ਵਪਾਰ। ਜਦੋਂ ਕੋਈ ਚੀਜ਼ ਖਰੀਦਣ ਜਾਈਏ ਤਾਂ ਪਹਿਲਾਂ ਉਸ ਚੀਜ਼ ਨੂੰ ਪਰਖ ਕੇ ਤਦੋਂ ਉਸ ਦਾ ਵਪਾਰ ਕਰਨਾ ਚਾਹੀਦਾ, ਤਦੋਂ ਉਹ ਖਰੀਦਣੀ ਚਾਹੀਦੀ ਹੈ। ਵਾਹਿਗੁਰੂ ਵਾਹਿਗੁਰੂ। ਦੇਖੋ ਗੁਰੂ ਸਾਹਿਬ ਨੇ ਕਿੰਨਾ ਵਧੀਆ ਸਮਝਾਇਆ ਸੰਗਤ ਜੀ। ਕਹਿੰਦੇ ਮੇਰੀ ਭੇਦ ਵਾਲੀ ਗੱਲ ਸੁਣ, ਤੂੰ ਡੂੰਘੀ ਗੱਲ ਸੁਣ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਪਹਿਲਾਂ ਵਸਤ ਸਿਆਣ ਕੇ, ਵਾਹਿਗੁਰੂ ਵਾਹਿਗੁਰੂ, ਤਾਂ ਕੀਜੈ ਵਪਾਰ। ਗੁਰੂ ਸਾਹਿਬ ਕਹਿੰਦੇ ਪਹਿਲਾਂ ਵਸਤੂ ਦੀ ਪਛਾਣ ਕਰ, ਸਿਆਣ ਉਹਨੂੰ ਪਰਖ ਕਰ, ਤਾਂ ਕੀਜੈ ਵਪਾਰ। ਪਹਿਲਾਂ ਵਸਤੂ ਨੂੰ ਸਿਆਣ, ਫਿਰ ਤੈਨੂੰ ਵਪਾਰ ਕਰਨਾ ਚਾਹੀਦਾ, ਇਹ ਚੀਜ਼ ਲੈਣੀ ਚਾਹੀਦੀ ਹੈ ਜਾਂ ਨਹੀਂ ਲੈਣੀ ਚਾਹੀਦੀ। ਵਾਹਿਗੁਰੂ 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 ਵਾਹਿਗੁਰੂ। ਤੂੰ ਧੰਨ ਹੈ ਮਾਲਕਾ। ਦੋਹੀ ਦੀਜੈ ਦੁਰਜਨਾ ਮਿੱਤਰਾਂ ਕੋ ਜੈਕਾਰ। ਵਾਹਿਗੁਰੂ ਵਾਹਿਗੁਰੂ। ਹੇ ਭੋਲੀਏ ਜਵਾਨ ਕੁੜੀਏ, ਕਮਾਦਿਕ ਵਿਕਾਰ ਆਤਮਿਕ ਜੀਵਨ ਦੇ ਵੈਰੀ ਹਨ। ਵੇਖੋ ਗੁਰੂ ਸਾਹਿਬ ਕਿੰਨਾ ਵਧੀਆ ਸਮਝਾ ਰਹੇ ਹੈ। ਕਹਿੰਦੇ ਭਾਈ ਜਿਹੜੇ ਆ ਪੰਜੇ ਚੁੰਬੜੇ ਹੋਏ ਆ ਨਾ, ਇਹ ਜੀਵਨ ਦੇ ਵੈਰੀ ਹੈ। ਤੇ ਸੱਚ ਹੈ ਵਾਹਿਗੁਰੂ, ਵੈਰੀ ਹੈ। ਜੇ ਇੱਕ ਤੋਂ ਖੜਾ ਛੁੱਟਦਾ, ਦੂਜਾ ਜਕੜ ਲੈਂਦਾ, ਦੂਜੇ ਤੋਂ ਤਾਂ ਤੀਜਾ ਜਕੜ ਲੈਂਦਾ। ਇਹ ਪੰਜੇ ਹੀ, ਇਹ ਤਾਂ ਇੱਕ ਨਹੀਂ ਮਾਣ। ਤੇ ਮਨੁੱਖ ਨੂੰ ਤਾਂ ਪੰਜੇ ਲੱਗੇ ਹੋਏ, ਇਨਸਾਨ ਨੂੰ ਤਾਂ ਪੰਜੇ ਲੱਗੇ ਹੋਏ ਹੈ। ਪਸ਼ੂ ਪੰਛੀਆਂ ਨੂੰ ਇੱਕ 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 ਨਹੀਂ ਮਾਣ, ਤੇ ਆਪਾਂ ਨੂੰ ਤੇ ਪੰਜ ਪੰਜ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜੇ ਹੀ ਆਪਣੇ ਵੈਰੀ ਹੈ।
ਦੁਸ਼ਟਾਂ ਨੂੰ ਅੰਦਰੋਂ ਕੱਢਣ ਲਈ ਪ੍ਰਭੂ ਦੀ ਸਿਫਤ ਸਲਾਹ ਕਰ। ਕਹਿੰਦੇ ਦੁਸ਼ਟਾਂ ਨਾਲੋਂ ਜੇ ਖਹਿੜਾ ਛੁਡਾਉਣਾ, ਇਹਨਾਂ ਨੂੰ ਬਚਣਾ ਹੈ ਪੰਜਾਂ ਚੋਂ, ਤਾਂ ਉਸ ਪਰਮਾਤਮਾ ਦੇ ਗੁਣਗਾਨ ਗਾ, ਉਹਦੀ ਸਿਫਤ ਸਲਾਹ ਕਰ, ਉਹਨੂੰ ਯਾਦ ਕਰ। ਵਾਹਿਗੁਰੂ ਜੋ ਯਾਦ ਕਰਨਾ ਚਾਹੀਦਾ। ਤੂੰ ਤਾਂ ਇਹਨਾਂ ਪੰਜਾਂ ਦੇ ਵਿੱਚ ਹੀ ਫਸਦਾ ਜਾਂਦਾ, ਤੂੰ ਤਾਂ ਇਹਨਾਂ ਨੂੰ ਪਿਆਰ ਕਰਦਾ, ਇਹਨਾਂ ਦੇ ਵਿੱਚ ਧੱਸਦਾ ਜਾਂਦਾ। ਪਰ ਜਦੋਂ ਕਿ ਤੂੰ ਪਰਮਾਤਮਾ ਦੀ ਸਿਫਤ ਸਲਾਹ ਕਰੇਗਾ, ਉਹਨੂੰ ਪਿਆਰ ਕਰੇਗਾ, ਫਿਰ ਇਹ ਦੁਸ਼ਟ ਨੱਸ ਜਾਣਗੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪ੍ਰਭੂ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਭਲੇ ਗੁਣ ਆਤਮਿਕ ਜੀਵਨ ਦੇ ਅਸਲ ਮਿੱਤਰ ਹਨ। ਗੁਰੂ ਤੋਂ ਚੰਗੇ ਗੁਣ ਲੈ, ਇਹੀ ਆਤਮਿਕ ਜੀਵਨ ਦੇ ਅਸਲ ਮਿੱਤਰ ਹੈ, ਚੰਗੇ ਗੁਣ। ਮਿੱਤਰਾਂ ਦੇ ਸਾਥ ਦੀ ਖਾਤਰ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਰਹਿਣਾ ਚਾਹੀਦਾ। ਕਹਿੰਦੇ ਚੰਗੇ ਗੁਣ ਹੀ ਅਸਲ ਮਿੱਤਰ ਹਨ, ਤੇ ਇਹ ਚੰਗੇ ਗੁਣ ਮਿਲਦੇ ਕਿੱਥੋਂ ਹੈ? ਗੁਰੂ ਤੋਂ। ਕਹਿੰਦੇ ਇਹ ਚੰਗੇ ਗੁਣ ਪਾਉਣ ਵਾਸਤੇ ਗੁਰੂ ਸਾਹਿਬ ਕਹਿੰਦੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਰਹਿਣਾ ਚਾਹੀਦਾ, ਉਸ ਦੀ ਸਿਫਤ ਸਲਾਹ ਕਰਦੇ ਰਹਿਣਾ ਚਾਹੀਦਾ, ਗੁਰੂ ਤੋਂ ਮੱਤ ਲੈਣੀ ਚਾਹੀਦੀ, ਉਸ ਦੇ ਗੁਣਗਾਨ ਗਾਉਣੇ ਚਾਹੀਦੇ ਹੈ। ਫਿਰ ਇਹ ਮਾੜੇ ਔਗਣ ਨਿਕਲ ਜਾਂਦੇ, ਚੰਗੇ ਗੁਣ ਆ ਜਾਂਦੇ ਹੈ। ਫਿਰ ਇਹ ਵੈਰੀਆਂ 'ਤੇ ਵੀ ਕਾਬੂ ਪੈ ਜਾਂਦਾ, ਦੁਸ਼ਟਾਂ 'ਤੇ ਵੀ ਕਾਬੂ ਪੈ ਜਾਂਦਾ, ਪੰਜਾਂ 'ਤੇ। ਤੇ ਅੱਜ ਇਹ ਪੰਜੇ ਆਪਾਂ ਨੂੰ ਆਪਦੀਆਂ ਉਂਗਲਾਂ 'ਤੇ ਨਚਾਉਂਦੇ ਆ, ਜਿੱਧਰ ਨੂੰ ਲਾਉਂਦੇ ਆ ਉੱਧਰ ਨੂੰ ਆਪਾਂ ਲੱਗ ਜਾਂਦੇ ਹਾਂ। ਕਿਉਂ ਲੱਗ ਜਾਂਦੇ ਹਾਂ? ਕਿਉਂਕਿ ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨਹੀਂ। ਜਿਸ ਦਿਨ ਉਹਦੀ ਸਿਫਤ ਸਲਾਹ ਕਰਨੀ ਆ ਗਈ, ਫਿਰ ਇਹਨਾਂ ਦੀ ਕੀ ਪਾਇਆ, ਆਪਾਂ ਨੂੰ ਆਪਦੇ ਵੱਸ ਵਿੱਚ ਕਰ ਲੈਣ, ਫਿਰ ਇਹ ਦਾਸ ਬਣ ਜਾਂਦੇ ਹੈ। ਪਰ ਜੇ ਕਿਤੇ ਸਿਫਤ ਸਲਾਹ ਕਰਨੀ ਆ ਜਾਵੇ, ਅੰਦਰੋਂ ਕਰਨੀ ਆ ਜਾਵੇ, ਅੰਦਰੋਂ ਵਾਹ ਵਾਹ ਕਰਨੀ ਆ ਜਾਵੇ, ਵਾਹਿਗੁਰੂ ਵਾਹਿਗੁਰੂ। ਜਿਤ ਦੋ ਹੀ ਸੱਜਣ ਮਿਲਣ ਲਓ ਮੁੰਦੇ ਵਿਚਾਰ। ਹੇ ਭੋਲੀਏ, ਜਿਸ ਦੁਹਾਈ ਦੀ ਬਰਕਤ ਨਾਲ ਇਹ ਸੱਜਣ ਮਿਲੇ ਰਹਿਣ, ਉਸ ਦੁਹਾਈ ਦੀ ਵਿਚਾਰ ਨੂੰ ਆਪਣੇ ਅੰਦਰ ਸਾਂਭ ਰੱਖ, ਜਿਹਦੇ ਨਾਲ ਚੰਗੇ ਗੁਣ ਆ ਜਾਣ, ਚੰਗੇ ਵਿਚਾਰ ਬਣ ਜਾਣ। ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਸਲਾਹ ਕਰਦੀ ਰਹਿ, ਅੰਦਰ ਸਾਂਭ ਕੇ ਰੱਖ, ਉਹ ਗੁਣਾਂ ਨੂੰ ਅੰਦਰ ਸਾਂਭ ਕੇ ਰੱਖ। ਵਾਹਿਗੁਰੂ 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 ਵਾਹਿਗੁਰੂ। ਮਨ ਤਨ ਮਨ ਦੀਜੈ ਸੱਜਣਾ ਐਸਾ ਹਸਨ ਸਾਰ। ਇਹਨਾਂ ਸੱਜਣਾ ਦੇ ਮਿਲਾਪ ਦੀ ਖਾਤਰ ਆਪਣਾ ਤਨ ਆਪਣਾ ਮਨ ਭੇਟ ਕਰ ਦੇਣਾ ਚਾਹੀਦਾ ਹੈ। ਵਾਹਿਗੁਰੂ। ਆਪਣੇ ਮਨ ਅਤੇ ਇੰਦਰੀਆਂ ਦੀ ਨੀਵੀਂ ਪ੍ਰੇਰਨਾ ਤੋਂ ਬਚੇ ਰਹਿਣਾ ਚਾਹੀਦਾ ਹੈ। ਇਸ ਤਰ੍ਹਾਂ ਇੱਕ ਅਜਿਹਾ ਆਤਮਿਕ ਆਨੰਦ ਪੈਦਾ ਹੁੰਦਾ ਹੈ ਜੋ ਹੋਰ ਸਾਰੀਆਂ ਖੁਸ਼ੀਆਂ ਨਾਲੋਂ ਸ੍ਰੇਸ਼ਟ ਹੁੰਦਾ ਹੈ। ਵਾਹਿਗੁਰੂ ਵਾਹਿਗੁਰੂ। ਗੁਰੂ ਸਾਹਿਬ ਕਹਿੰਦੇ ਆ ਆਨੰਦ ਪ੍ਰਾਪਤ ਕਰੋ ਜੋ ਸਾਰਿਆਂ ਨਾਲੋਂ ਸ੍ਰੇਸ਼ਟ ਹੈ। ਇਹ ਦੁਨੀਆ 'ਚ ਆਨੰਦ ਕਿੱਥੇ, ਮਾਇਆ 'ਚ ਕਿੱਥੇ, ਧੀਆਂ ਪੁੱਤਾਂ 'ਚ ਕਿੱਥੇ, ਮਹਿਲ ਮਨਾਰਿਆਂ 'ਚ ਕਿੱਥੇ, ਜਿਹੜਾ ਆਨੰਦ ਗੁਰੂ ਤੋਂ ਮਿਲਦਾ ਹੈ।
ਉਸ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰਕੇ ਉਹ ਖੁਸ਼ੀਆਂ, ਉਹ ਆਨੰਦ, ਇਹ ਸਾਰਿਆਂ ਨਾਲੋਂ ਗੁਰੂ ਸਾਹਿਬ ਕਹਿੰਦੇ ਸ਼੍ਰੇਸ਼ਟ ਹੈ। ਤਿਸ ਸਿਉ ਨੇਹੁ ਨ ਕੀਜਈ ਜੇ ਦਿਸੈ ਚੱਲਣ ਹਾਰ। ਹੇ ਭੋਲੀਏ, ਜਗਤ ਪਸਾਰਾ ਨਾਸ਼ਵੰਤ ਹੈ, ਇਸ ਨਾਲ ਮੋਹ ਨਹੀਂ ਕਰਨਾ ਚਾਹੀਦਾ। ਤੇ ਆਪਾਂ ਤਾਂ ਸਾਰਾ ਨਾਸ਼ਵੰਤ ਨਾਲ ਹੀ ਕਰੀ ਬੈਠੇ ਹਾਂ ਸੰਗਤ ਜੀ। ਜੋ ਆਪਾਂ ਨੂੰ ਗੁਰੂ ਸਾਹਿਬ ਕਹਿ ਰਹੇ, ਆਪਾਂ ਉਦੋਂ ਉਲਟ ਕਰਦੇ ਹਾਂ। ਗੁਰੂ ਸਾਹਿਬ ਕਹਿੰਦੇ ਭਾਈ ਇਹ ਨਾਸ਼ਵੰਤ ਹੈ, ਨਾਸ਼ਵੰਤ ਨਾਲ ਮੋਹ ਨਹੀਂ ਕਰਨਾ, ਤੇ ਆਪਾਂ ਨਾਸ਼ਵੰਤ ਨਾਲ ਮੋਹ ਕਰਦੇ ਹਾਂ। ਗੁਰੂ ਸਾਹਿਬ ਕਹਿੰਦੇ ਆ ਵੀ ਭਾਈ ਸਦਾ ਕਾਇਮ ਰਹਿਣ ਵਾਲੇ ਨਾਲ ਪਿਆਰ ਪਾ, ਉਹ ਆਪਾਂ ਪਾਉਂਦੇ ਨਹੀਂ, ਆਪਾਂ ਕੂੜ ਨੂੰ ਚੁੰਬੜੇ ਪਏ ਹਾਂ। ਕੂੜੀ ਕੂੜ ਨੇਹੁ ਲਾਗਾ ਵਿਸਰਿਆ ਕਰਤਾਰ, ਕਿਸ ਨਾਲ ਕੀਜੈ ਦੋਸਤੀ ਸਭ ਜਗ ਚੱਲਣ ਹਾਰ। ਕਿਹਦੇ ਨਾਲ ਦੋਸਤੀ ਕਰੇਗਾ ਦੱਸ, ਕਿਹਦੇ ਨਾਲ ਪਿਆਰ ਪਾਏਗਾ, ਸਾਰਾ ਸੰਸਾਰ ਚੱਲਣ ਹਾਰ ਹੈ। ਤੇ ਗੁਰੂ ਸਾਹਿਬ ਕਹਿੰਦੇ ਭਾਈ ਇਹਨਾਂ ਨਾਲ ਮੋਹ ਨਾ ਪਾ, ਇਹ ਨਾਸ਼ਵੰਤ ਹੈ, ਨਾਸ਼ਵੰਤ ਹੈ, ਧੂੰਏਂ ਦਾ ਪਹਾੜ ਹੈ। ਨਾਨਕ ਜਿਨੀ ਇਵ ਕਰ ਬੂਝਿਆ ਤਿੰਨਾ ਵਿਟਹੁ ਕੁਰਬਾਨ। ਗੁਰੂ ਸਾਹਿਬ ਕਹਿੰਦੇ ਜਿੰਨਾ ਵਡਭਾਗੀਆਂ ਨੇ ਆਤਮਿਕ ਜੀਵਨ ਦੇ ਭੇਦ ਨੂੰ ਇਸ ਤਰ੍ਹਾਂ ਸਮਝਿਆ ਹੈ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਸਦਕੇ ਜਾਂਦਾ ਹਾਂ ਵਾਹਿਗੁਰੂ। ਜਿਨ੍ਹਾਂ ਨੇ ਉਸ ਸਦਾ ਕਾਇਮ ਰਹਿਣ ਵਾਲੇ ਨੂੰ ਸਮਝ ਲਿਆ, ਜਿਨ੍ਹਾਂ ਨੇ ਮਾਇਆ ਨੂੰ ਸਮਝ ਲਿਆ ਵੀ ਇਹ ਨਾਸ਼ਵੰਤ ਹੈ। ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੇ ਇਸ ਭੇਦ ਨੂੰ ਸਮਝ ਲਿਆ ਇਹ ਮਾਇਆ ਸਾਰੀ ਨਾਸ਼ਵੰਤ ਹੈ ਤੇ ਸਦਾ ਕਾਇਮ ਰਹਿਣ ਵਾਲਾ ਉਹ ਪਰਮਾਤਮਾ, ਉਹਨੂੰ ਸਿਮਰਨਾ ਹੈ। ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਵਾਹਿਗੁਰੂ ਕਰੋ ਕਿਰਪਾ, ਸਾਨੂੰ ਵੀ ਇਹ ਸਮਝ ਆ ਜਾਵੇ ਸਤਿਗੁਰੂ। ਵਾਹਿਗੁਰੂ ਕਰੋ ਕਿਰਪਾ ਸਤਿਗੁਰੂ, ਤੁਹਾਡੇ ਬੱਚੇ ਹਾਂ ਵਾਹਿਗੁਰੂ, ਆਪਦੇ ਨਾਲ ਜੋੜ ਲਓ ਸਾਨੂੰ, ਇਹ ਆਤਮਿਕ ਆਨੰਦ ਬਖਸ਼ੋ ਸਤਿਗੁਰੂ, ਬਖਸ਼ੋ। ਵਾਹਿਗੁਰੂ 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 ਵਾਹਿਗੁਰੂ। ਹਾਂਜੀ ਸੰਗਤ ਜੀ, ਵਿਚਾਰ ਕਰਦਿਆਂ ਤੋਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ, ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ, ਬਖਸ਼ ਦੇਣਾ ਸਤਿਗੁਰੂ। ਅੱਗੇ ਵਾਸਤੇ ਸ਼ੁੱਧ ਸਪਸ਼ਟ ਬਾਣੀ ਪੜ੍ਹਨ ਦਾ ਬਲ ਬਖਸ਼ਣਾ ਵਾਹਿਗੁਰੂ। ਸੇਈ ਪਿਆਰੇ ਮੇਲਣਾ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ ਵਾਹਿਗੁਰੂ। ਉਹਨਾਂ ਪਿਆਰਿਆਂ ਨੂੰ ਮਿਲਾਉਣਾ ਸਤਿਗੁਰੂ ਜਿਨ੍ਹਾਂ ਨੂੰ ਮਿਲ ਕੇ ਤੁਹਾਡੀ ਸਿਫਤ ਸਲਾਹ ਕਰ ਸਕੀਏ, ਤੁਹਾਡੀ ਵਾਹ ਵਾਹ ਕਰ ਸਕੀਏ, ਤੁਹਾਡੇ ਗੁਣਗਾਨ ਗਾ ਸਕੀਏ। ਇਹ ਮਾਇਆ ਦੀ ਸਮਝ ਆ ਜਾਵੇ, ਮਾਇਆ ਚੋਂ ਨਿਕਲ ਸਕੀਏ ਵਾਹਿਗੁਰੂ। ਵਾਹਿਗੁਰੂ ਕਰੋ ਕਿਰਪਾ ਸਤਿਗੁਰੂ, ਉਹਨਾਂ ਪਿਆਰਿਆਂ ਨਾਲ ਮਿਲਾਪ ਕਰਵਾਓ, ਸ਼ਬਦ ਦੀ ਵਿਚਾਰ ਬਖਸ਼ੋ ਵਾਹਿਗੁਰੂ, ਸਿਮਰਨ ਬਖਸ਼ੋ ਸਤਿਗੁਰੂ, ਕਰੋ ਕਿਰਪਾ ਵਾਹਿਗੁਰੂ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨ ਤੇਰੀ ਪਾਤੇ, ਅਵਰ ਨ ਤੇਰੀ ਪਾਤੇ।